ਨਮਸਕਾਰ। ਅੱਜ ਦੀਨਾਨਗਰ ਵਿਖੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ 'ਚ ਹੋਈ ਵਿਸ਼ਾਲ ਚੋਣ ਰੈਲੀ ਨੂੰ ਸੰਬੋਧਨ ਕਰਨ ਪੁੱਜੇ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਪੰਜਾਬ ਵਿੱਚ ਬਿਜਲੀ, ਸੜਕਾਂ, ਸਿਹਤ, ਸਿੱਖਿਆ ਅਤੇ ਰੁਜ਼ਗਾਰ ਲਈ ਜਿਹੜੇ ਕਾਰਜ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਹੋਏ, ਉਹ ਹੋਰ ਸਰਕਾਰਾਂ ਨਹੀਂ ਕਰ ਸਕੀਆਂ। ਉਨ੍ਹਾਂ ਆਖਿਆ ਕਿ ਅੱਜ ਦੇ ਸਮੇਂ ਵਿੱਚ ਬਿਜਲੀ ਮਨੁੱਖ ਦੇ ਜੀਵਨ ਦੀ ਸਭ ਤੋਂ ਵੱਡੀ ਲੋੜ ਹੈ ਅਤੇ ਬਿਜਲੀ ਦੀ ਪੂਰਤੀ ਲਈ ਰਣਜੀਤ ਸਾਗਰ ਡੈਮ ਅਤੇ ਪੰਜਾਬ ਦੇ ਸਾਰੇ ਥਰਮਲ ਪਲਾਂਟ ਅਕਾਲੀ ਸਰਕਾਰਾਂ ਦੌਰਾਨ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਹੀ ਬਣਵਾਏ ਸਨ।
ਦੋ ਤਿੰਨ ਬੁਲਾਰਿਆਂ ਨੇ ਵਿਚਾਰ ਸਾਂਝੇ ਕਰਨੇ ਆ। ਮੈਂ ਹੁਣ ਸਰਦਾਰ ਨਰਿੰਦਰ ਸਿੰਘ ਜੀ ਬੋੜਾ ਸਾਹਿਬ ਦੋ ਤਿੰਨ ਜੈਕਾਰੇ ਛੱਡਣੇ ਆ, ਬਾਹਾਂ ਖੜੀਆਂ ਕਰਕੇ ਜੈਕਾਰੇ ਲਾਉਣੇ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਡਾਕਟਰ ਦਲਜੀਤ ਸਿੰਘ ਜੀ ਚੀਮਾ, ਬੋਲੇ ਸੋ ਨਿਹਾਲ। ਆਓ ਜੀ ਵਾੜਾ ਸਾਹਿਬ।
ਦੇਖੋ, ਮੋਦੀ ਸਾਹਿਬ, ਬੀਜੇਪੀ ਦਾ ਹੁਣ ਬਹੁਤ ਬੁਰਾ ਹਾਲ ਹੈ। ਜਿਹਦੀਆਂ ਸਪੀਚਾਂ ਸੁਣ ਕੇ ਮੈਨੂੰ ਬੜੀ ਹੈਰਾਨਗੀ ਆਉਂਦੀ ਹੈ। ਇਸ ਲੈਵਲ ਦੇ ਪ੍ਰਧਾਨ ਮੰਤਰੀ ਦੀ ਸਪੀਚ ਨਹੀਂ ਹੋਣੀ ਚਾਹੀਦੀ। ਉਹ ਐਂ ਨਹੀਂ ਦੱਸ ਰਹੇ ਕਿ ਦੇਸ਼ ਨੂੰ ਕਿਵੇਂ ਲੈ ਕੇ ਗਏ ਅੱਗੇ, ਛੋਟੀ ਛੋਟੀ ਗੱਲਾਂ ਤੇ ਆ ਗਏ। ਅੱਜ ਦੇਸ਼, ਮੈਂ ਜਿਵੇਂ ਇੱਥੇ ਵੀ ਕਿਹਾ, ਪ੍ਰਧਾਨ ਮੰਤਰੀ ਨੂੰ ਸਾਰੇ ਧਰਮਾਂ ਨੂੰ ਰਿਸਪੈਕਟ ਕਰਨਾ ਚਾਹੀਦਾ ਹੈ ਤੇ ਹਰ ਧਰਮ ਨੂੰ ਫਲਰਿਸ਼ ਕਰਨ ਵਾਸਤੇ ਸਪੇਸ ਦੇਣੀ ਚਾਹੀਦੀ ਹੈ।
ਬਾਦਲ ਸਾਹਿਬ, ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਸਾਰੀਆਂ ਸਕੀਮਾਂ ਖੋਹ ਲਈਆਂ।
ਯਾਰ, ਆਮ ਆਦਮੀ ਪਾਰਟੀ ਇੱਕ ਠੱਗਾਂ ਦੀ ਪਾਰਟੀ ਹੈ, ਹੈਂ ਪਾਗਲ ਲੋਕਾਂ ਦੀ ਪਾਰਟੀ ਹੈ, ਲੁੱਟ ਕੇ ਖਾ ਗਏ ਪੰਜਾਬ।
ਹਾਂਜੀ ਪ੍ਰਧਾਨ ਜੀ, ਜੋ ਅੱਜ ਇੱਕ ਰੈਲੀ ਕੀਤੀ ਗਈ ਆ ਦੀਨਾਨਗਰ ਹਲਕੇ ਦੇ ਵਿੱਚ, ਹਲਕਾ ਇੰਚਾਰਜ ਹੋਣ ਦੇ ਨਾਤੇ ਲੋਕ ਆਪ ਮੁਹਾਰੇ ਚੱਲ ਕੇ ਆਏ ਆ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਸੁਖਬੀਰ ਬਾਦਲ ਜੀ?
ਮੈਂ ਬਤੌਰ ਹਲਕਾ ਸੇਵਾਦਾਰ ਸਮੂਹ ਹਲਕਾ ਨਿਵਾਸੀਆਂ ਦਾ ਔਰ ਵੱਖ-ਵੱਖ ਸਰਕਲ ਪ੍ਰਧਾਨਾਂ ਦਾ ਔਰ ਪਾਰਟੀ ਵਿੱਚ ਸਾਰੇ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟਨ ਧੰਨਵਾਦ ਕਰਦਾ ਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕ ਆਪ ਮੁਹਾਰੇ ਚੱਲ ਕੇ ਆਪਣੇ ਆਪਣੇ ਸਾਧਨਾਂ ਤੇ ਦੀਨਾਨਗਰ ਵਿਖੇ ਜਿਹੜਾ ਸਮਾਗਮ ਰੱਖਿਆ ਗਿਆ ਸੀ, ਉਹਦੀ ਸ਼ੋਭਾ ਬਣੀ।
ਔਰ ਜੋ ਇਕੱਠ ਮੈਂ ਸੋਚਦਾ ਸੀ, ਉਹ ਤੋਂ ਦੋ ਤਿੰਨ ਗੁਣਾ ਜ਼ਿਆਦਾ ਇਕੱਠ ਹੋਇਆ। ਔਰ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਸਾਡੇ ਲੋਕ ਸਭਾ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਜੀ ਅੱਜ ਬੇਹੱਦ ਖੁਸ਼ ਹੋ ਕੇ ਵੀ ਗਏ। ਔਰ ਮੈਂ ਆਪ ਦੇ ਚੈਨਲ ਰਾਹੀਂ ਇਹ ਦੱਸਣਾ ਚਾਹਾਂਗਾ ਕਿ ਪਿਛਲਾ ਲੋਕ ਸਭਾ ਜੋ ਇਲੈਕਸ਼ਨ ਸੀ, ਸੰਨੀ ਦਿਓਲ, ਉਦੋਂ ਅਸੀਂ ਵੀ ਗਠਬੰਧਨ ਦਾ ਹਿੱਸਾ ਸੀ ਤੇ ਬਹੁਤ ਖੁਸ਼ੀ ਨਾਲ ਲੋਕਾਂ ਨੇ ਜਿਤਾਇਆ ਸੀ ਕਿ ਸ਼ਾਇਦ ਵਿਨੋਦ ਖੰਨੇ ਦੀ ਯਾਦ ਨੂੰ ਉਹ ਤਾਜ਼ਾ ਕਰਦੇ ਹੋਏ ਇਸ ਹਲਕੇ ਦਾ ਵਿਕਾਸ ਕਰਨਗੇ। ਪਰ ਇਹ ਦੁੱਖ ਨਾਲ ਕਹਿ ਰਹੇ ਹਾਂ ਅਸੀਂ ਕਿ ਪੰਜ ਸਾਲ ਵਿੱਚ ਉਹ ਇਸ ਹਲਕੇ ਦੇ ਵਿੱਚ ਵੜੇ ਨਹੀਂ। ਪਰ ਉਹਦੇ ਉਲਟ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਫੈਸਲਾ ਲਿਆ ਪੰਜਾਬ ਦੇ ਹਿੱਤਾਂ ਕਰਕੇ ਕਿ ਪੰਜਾਬ ਦੇ ਹਿੱਤ ਪਿਆਰੇ ਆ, ਅਸੀਂ ਸਮਝੌਤੇ ਤੋਂ ਬਾਹਰ ਹੋਏ ਜੋ ਕਿਸਾਨੀ ਅੰਦੋਲਨ ਹੋਇਆ ਔਰ ਵੱਖ ਲੜ ਰਹੇ ਹਾਂ, ਸਾਨੂੰ ਉਮੀਦਵਾਰ ਹਲਕੇ ਦਾ ਜੰਮਪਲ ਮਿਲਿਆ ਔਰ ਉਹ ਉਮੀਦਵਾਰ ਮਿਲਿਆ ਕਿ ਜਿਹਨਾਂ ਦਾ ਵੱਡੇ ਬਦਲ ਬਾਦਲ ਸਾਹਿਬ ਨਾਲ ਬੜਾ ਲੰਮਾ ਸਫ਼ਰ ਹੈ ਔਰ ਉਹਨਾਂ ਦੇ।